ਯਾਰ ਆਹ ਤਾਂ ਉਹੀ ਕੰਮ ਹੋ ਗਿਆ, ਬੀ ਮਾੜਾ ਨਿਕਲ ਗਿਆ, ਡੁੰਬੀਆਂ ਵੀ ਕੱਢਦੀ ਤੁਰੀ ਆਉਂਦੀ ਆ। ਫੋਨ ਲਾਉਂਦੇ ਯਾਰ ਜੀ ਤੋਂ ਬੀ ਲੈ ਕੇ ਆਇਆ।
ਹੈਲੋ।
ਹੈਲੋ, ਕੀ ਹਾਲ ਆ ਬਾਈ ਜੀ?
ਠੀਕ ਆ, ਵਧੀਆ ਜੀ।
ਤੇ ਬਾਈ ਯਾਰ ਆਹ ਜਿਹੜਾ ਤੇਥੋਂ ਮੈਂ ਜਵਾਰ ਦਾ ਬੀ ਲੈ ਕੇ ਗਿਆ ਸੀਗਾ, ਤੇ ਯਾਰ ਮੈਨੂੰ ਤਾਂ ਐ ਸੀ ਬਈ ਯਾਰ ਤੂੰ ਵੀ ਜ਼ਿਮੀਂਦਾਰ ਭਰਾ, ਮੈਨੂੰ ਚੀਜ਼ ਮਾੜੀ ਨਹੀਂ ਦਿੰਦਾ, ਤੇ ਇਹ ਤਾਂ ਤੇਰਾ ਬੀ ਮਾੜਾ ਨਿਕਲਿਆ ਬਈ, ਇਹਨੇ ਤਾਂ ਕੱਦ ਹੀ ਨਹੀਂ ਕਰਿਆ ਯਾਰ।
ਹੂੰ।
ਹਾਂ, ਹੋ ਕਿਉਂ ਨਹੀਂ ਸਕਦਾ?
ਅੱਛਾ, ਐਂ ਤਾਂ ਹੋ ਨਹੀਂ ਸਕਦਾ ਯਾਰ।
ਆ ਕੇ ਬਈ ਵੇਖ ਕੇ ਜਾ ਆਪ ਹੀ ਯਾਰ।
ਆਉਣਾ ਮੈਂ ਆਉਣਾ।
ਠੀਕ ਆ।
ਉਹ ਕਿਵੇਂ ਆ?
ਠੀਕ ਆ ਯਾਰ ਬਾਈ।
ਕੀ ਗੱਲ ਹੋ ਗਈ, ਐਵੇਂ ਲਾਂਭੇ ਜੇ ਦੇਈ ਜਾਂਦਾ?
ਉਹ ਯਾਰ ਬਾਈ ਯਾਰ ਦੱਸੋ, ਜਿਹੜਾ ਮੈਂ ਬੀ ਲੈ ਕੇ ਆਇਆ, ਮਹਿੰਗਾ ਬੀ ਲੈ ਕੇ ਆਇਆ ਹੈ, ਤੇ ਉਹਦਾ ਕੱਦ ਹੀ ਜਿਹੜਾ ਰਹਿ ਗਿਆ ਯਾਰ।
ਯਾਰ ਐਂ ਤਾਂ ਨਹੀਂ ਹੋ ਸਕਦਾ, ਵਿਖਾ ਮੈਨੂੰ ਕਿੱਥੇ ਬੀਜੀ ਆ।
ਆ ਜਾ ਵੇਖ ਲਾ, ਆਹ ਦੇਖ ਲੈ ਬਾਈ ਯਾਰ, ਤੂੰ ਤਾਂ ਆਂਦਾ ਸੀਗਾ ਇਹਦਾ ਏਡਾ ਏਡਾ ਮੋਟਾ ਟਾਂਡਾ ਹੋਣਾ। ਦੂਜੀ ਗੱਲ, ਇਹਦੇ ਵਿੱਚ ਵੜ ਕੇ ਦੂਜੇ ਪਾਸੇ ਬੰਦਾ ਹੀ ਨਹੀਂ ਦਿਸਣਾ। ਲੈ ਮੈਂ ਤਾਂ ਬੈਠਾ ਵੀ ਦਿਸੀ ਜਾਂਦਾ।
ਉਹ ਤੂੰ ਐਂ ਕਰ, ਲੰਮਾ ਪੈ। ਓਏ ਹੁਣ ਦੇਖ, ਆਸੇ ਪਾਸੇ ਬੰਦਾ ਦੀਂਦਾ?
ਨਹੀਂ। ਉਹ ਯਾਰ ਐ ਥੋੜੀ ਹੁੰਦਾ ਬਈ ਯਾਰ, ਆਹ ਆਪਣੀ ਗੱਲ ਇਹ ਹੋਈ ਸੀ ਵੀ ਖੜਾ ਬੰਦਾ ਦੂਜੇ ਪਾਸੇ ਨਹੀਂ ਦੀਂਦਾ ਯਾਰ।
ਤੂੰ ਗਲਤ ਆ ਇੱਥੇ। ਨਾ ਆਪਣੀ ਖੜੇ ਹੋਣ ਦੀ ਗੱਲ ਹੋਈ ਸੀ, ਨਾ ਬੈਠਣ ਦੀ ਹੋਈ ਸੀ, ਨਾ ਪੈਣ ਦੀ ਹੋਈ ਸੀ। ਗੱਲ ਆਪਣੀ ਇਹ ਹੋਈ ਸੀ ਵੀ ਇਹਦੇ ਵਿੱਚ ਵੜ ਕੇ ਬੰਦਾ ਇੱਕ ਪਾਸੇ ਦੂਜੇ ਪਾਸੇ ਨਹੀਂ ਦੀਂਦਾ। ਜੇ ਦੀਂਦਾ ਤਾਂ ਦੱਸ।